Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਤਿੰਨ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ, ਅਮਰੀਕਾ ਦੇ ਵਿੱਚ ਗਰਮੀ ਬਹੁਤ ਵੱਡੇ ਹਿੱਸੇ ਦੇ ਵਿੱਚ ਪੈ ਰਹੀ ਹੈ, ਇਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ, ਇਹਦੀ ਗੱਲਬਾਤ ਕਰਨੀ ਹੈ। ਦੂਜਾ, ਟੈਸਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਹੈ। ਟੈਸਲਾ ਦੇ ਮੁਨਾਫੇ ਦੇ ਵਿੱਚ ਲਗਾਤਾਰ ਤੀਜੇ ਕੁਆਟਰ ਦੇ ਵਿੱਚ ਕਮੀ ਆਈ ਹੈ, ਮਤਲਬ ਘਾਟਾ ਨਹੀਂ ਪੈ ਰਿਹਾ, ਪਰ ਮੁਨਾਫਾ ਜਿੰਨਾ ਹੋ ਰਿਹਾ ਸੀ ਉਹਦੇ ਤੋਂ ਕਿਤੇ ਜ਼ਿਆਦਾ ਘਟ ਗਿਆ। ਜਿਹੜੇ ਟਰੈਕਿੰਗ ਡਿਵਾਈਸ ਲਾ ਰਹੇ ਜਾ ਰਹੇ ਅਮਰੀਕਾ ਦੇ ਵਿੱਚ ਕੱਚਿਆਂ ਦੇ, ਜਿਨ੍ਹਾਂ ਨੂੰ ਮਤਲਬ ਉਹਨਾਂ ਦੇ ਗਿੱਟੇ ਦੇ ਵਿੱਚ ਕੁਛ ਪਾ ਦਿੱਤਾ ਜਾਂਦਾ ਤੇ ਜਿਹਦੇ ਨਾਲ ਉਹ ਟਰੈਕ ਕਰਦੇ ਬੰਦਾ ਕੀ ਕਰਦਾ, ਕਿੱਥੇ ਗਿਆ, ਤੇ ਇਹ ਗਿਣਤੀ ਬਹੁਤ ਵੱਧ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ। ਬਰਥਰਾਈਟ ਸਿਟੀਜ਼ਨਸ਼ਿਪ ਕੇਸ ਸੰਬੰਧੀ ਇੱਕ ਫੈਸਲਾ ਚਰਚਾ ਦੇ ਵਿੱਚ ਹੈ ਤੇ ਇੱਕ ਗੱਲਬਾਤ ਕਰਨੀ ਹੈ ਊਬਰ ਡਰਾਈਵਰਾਂ ਬਾਰੇ। ਅਮਰੀਕਾ ਦੇ ਵਿੱਚ ਐਕਸਪੈਰੀਮੈਂਟ ਕੀਤੇ ਜਾ ਰਹੇ ਆ ਕਿ ਜਿਹੜੀਆਂ ਔਰਤਾਂ ਆ ਉਹ ਊਬਰ ਡਰਾਈਵਰ ਹੋਣ ਤੇ ਔਰਤਾਂ ਹੀ ਉਹਦੇ ਵਿੱਚ ਬੈਠਣ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਗੱਲਬਾਤ ਬਹੁਤ ਵੱਡੀ ਹੀਟ ਵੇਵ ਜਿਹਦਾ ਜ਼ਿਕਰ ਕੀਤਾ, ਅਮਰੀਕਾ ਦੇ ਬਹੁਤ ਵੱਡੇ ਹਿੱਸੇ ਦੇ ਵਿੱਚ, ਖਾਸ ਕਰਕੇ ਜਿਹੜਾ ਅਪਰ ਮਿਡ ਵੈਸਟ ਆ, ਉੱਥੇ ਟੈਂਪਰੇਚਰ ਬਹੁਤ ਜ਼ਿਆਦਾ ਹੋ ਰਿਹਾ ਔਰ ਇਸ ਟੈਂਪਰੇਚਰ ਦਾ ਨੁਕਸਾਨ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਹੋਣਾ। ਜਿਹੜੀ ਹੀਟ ਵੇਵ ਆ, ਲਗਭਗ ਨੜਿਨਵੇਂ ਮਿਲੀਅਨ ਲੋਕ ਛੱਬੀ ਸਟੇਟਾਂ ਦੇ ਵਿੱਚ ਇਹਦੇ ਅਸਰ ਹੇਠ ਆ ਔਰ ਉਹਨਾਂ ਦੀ ਜਿਹੜੀ ਡੇਂਜਰਸ ਹੀਟ ਵਾਰਨਿੰਗ ਹੈਗੀ ਆ ਇਹਨਾਂ ਸਟੇਟਾਂ ਦੇ ਵਿੱਚ ਦਿੱਤੀ ਗਈ ਹੈ। ਟੋਟਲ ਹੀਟ ਰਿਸਕ ਦੱਸਿਆ ਜਾ ਰਿਹਾ ਸੀ ਡੀ ਸੀ ਤੇ ਵੈਦਰ ਸਰਵਿਸ ਦੁਆਰਾ ਲੈਵਲ ਤਿੰਨ ਤੇ ਚਾਰ। ਲੈਵਲ ਤਿੰਨ ਤੇ ਚਾਰ ਦਾ ਮਤਲਬ ਹੁੰਦਾ ਕਿ ਬਹੁਤ ਵੱਡਾ ਜਿਹੜਾ ਰਿਸਕ ਆ। ਦੂਜਾ, ਬਹੁਤ ਸਾਰੇ ਇਲਾਕੇ ਜਿਹੜੇ ਬਹੁਤ ਖਤਰਨਾਕ ਹੋ ਸਕਦੇ ਆ, ਉਹਨਾਂ ਦੇ ਵਿੱਚ ਮਿਨੀਸੋਟਾ, ਵਿਸਕੌਨਸਨ ਜਿਹੜੇ ਸਪੈਸ਼ਲੀ ਦੱਸੇ ਜਾ ਰਹੇ ਆ ਤੇ ਲੋਅਰ ਮਿਸਿਸਿਪੀ ਵੈਲੀ, ਟੈਨੇਸੀ ਤੇ ਅਰਕੈਂਸਸ ਜਿਹੜੇ ਆ ਇਹਦੇ ਵਿੱਚ ਸ਼ਾਮਲ ਆ। ਇੱਥੇ ਵਰਸਟ ਹੀਟ ਦੱਸੀ ਜਾ ਰਹੀ ਹੈ ਕਿ ਸਭ ਤੋਂ ਜ਼ਿਆਦਾ ਗਰਮੀ ਪੈਣੀ ਹੈ। ਹੀਟ ਕੰਡੀਸ਼ਨਸ ਬਹੁਤ ਜ਼ਿਆਦਾ ਡੇਂਜਰਸ ਹੋ ਸਕਦੀਆਂ ਦੱਸਿਆ ਜਾ ਰਿਹਾ ਕਿ ਕਿਉਂਕਿ ਜਿਨ੍ਹਾਂ ਲੋਕਾਂ ਦੇ ਕੋਲ ਏਅਰ ਕੰਡੀਸ਼ਨ ਨਹੀਂ ਹੈ ਜਾਂ ਜਿਨ੍ਹਾਂ ਦੇ ਕੋਲ ਐਨਫ ਪਾਣੀ ਨਹੀਂ ਹੈ, ਉੱਥੇ ਸੀਰੀਅਸ ਰਿਸਕ ਹੋ ਸਕਦਾ, ਸਪੈਸ਼ਲੀ ਜਿਹੜੇ ਬਜ਼ੁਰਗ ਨੇ ਜਾਂ ਜਿਨ੍ਹਾਂ ਲੋਕਾਂ ਨੂੰ ਕੋਈ ਹੈਲਥ ਦਾ ਇਸ਼ੂ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਜੇਕਰ ਤੁਸੀਂ ਇਹਨਾਂ ਇਲਾਕਿਆਂ ਦੇ ਵਿੱਚ, ਵੈਸੇ ਬਹੁਤ ਵੱਡੇ ਹਿੱਸੇ ਦੇ ਵਿੱਚ, ਪਰ ਫਿਰ ਵੀ ਜੇਕਰ ਤੁਸੀਂ ਮਿਨੀਸੋਟਾ, ਵਿਸਕੌਨਸਨ ਜਾਂ ਜਿਹੜਾ ਮਿਸਿਸਿਪੀ ਵੈਲੀ, ਟੈਨੇਸੀ, ਅਰਕੈਂਸਸ ਦੇ ਵਿੱਚ ਰਹਿੰਦੇ ਆ, ਉਹਦੇ ਤੇ ਬਹੁਤ ਵੱਡਾ ਅਸਰ ਪੈ ਸਕਦਾ। ਸ਼ਿਕਾਗੋ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀ ਹੀਟ ਆ ਇੱਕ ਸੌ ਦਸ ਡਿਗਰੀ ਫਾਰਨਹੀਟ ਦੇ ਨੇੜੇ ਤੇੜੇ ਫੀਲ ਲਾਈਕ ਹੋਊਗੀ। ਇੱਕ ਸੌ ਦਸ ਡਿਗਰੀ ਤੇ ਇੰਨੀ ਡੇਂਜਰਸ ਹੁੰਦੀ ਹੈ ਵੀ ਜਿਹੜੀ ਟੌਪ ਡੇਂਜਰਸ ਦੇ ਵਿੱਚ ਆ ਜਾਂਦੀ ਹੈ, ਇਹਦੇ ਤੋਂ ਬਾਅਦ ਤਾਂ ਸਰਵਾਈਵ ਕਰਨਾ ਮੁਸ਼ਕਲ ਹੋ ਜਾਂਦਾ। ਔਰ ਇਹ ਮਤਲਬ ਮੰਨ ਕੇ ਚੱਲਿਆ ਜਾ ਰਿਹਾ ਜਾਂ ਇਹ ਗੱਲ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਹੀ ਹੈ ਕਿ ਜਿਹੜੇ ਜ਼ਿਆਦਾ ਲੋਕ ਨੇ ਉਹ ਐਮਰਜੈਂਸੀ ਰੂਮ ਦੇ ਵਿੱਚ ਵਿਜ਼ਿਟ ਕਰਨਗੇ ਜਿਹੜੀਆਂ ਹੀਟ ਰਿਲੇਟਡ ਇਲਨੈਸਸ ਆ ਉਹਦੇ ਨਾਲ। ਸੋ ਇਹ ਗੱਲ ਬੜੀ ਸਾਫ਼ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਸਪਤਾਲਾਂ ਦੇ ਵਿੱਚ ਵੀ ਰਸ਼ ਪੈਣਾ। ਦੱਸਿਆ ਜਾ ਰਿਹਾ ਕਿ ਜਿਹੜੇ ਕਾਰਨ ਪਲਾਂਟਸ ਨੇ ਇਹ ਮੋਇਸਚਰ ਰਿਲੀਜ਼ ਕਰਦੇ ਹਵਾ ਦੇ ਵਿੱਚ, ਧਰਤੀ ਦੇ ਵਿੱਚੋਂ ਪਾਣੀ ਵੈਸੇ ਤਾਂ ਸਾਰੇ ਪਲਾਂਟ ਲੈਂਦੇ, ਪਰ ਇਹ ਜ਼ਿਆਦਾ ਲੈਂਦੇ ਆ ਤੇ ਹਵਾ ਦੇ ਵਿੱਚ ਛੱਡਦੇ ਆ। ਇਹਦੇ ਨਾਲ ਕੀ ਹੈ, ਹਵਾ ਦੇ ਵਿੱਚ ਨਮੀ ਦੀ ਮਾਤਰਾ ਵੱਧਦੀ ਹੈ ਤੇ ਜਦੋਂ ਹਵਾ ਦੇ ਵਿੱਚ ਨਮੀ ਦੀ ਮਾਤਰਾ ਵੱਧਦੀ ਹੈ, ਹਵਾ ਦੇ ਵਿੱਚ ਸਿੱਲ ਜ਼ਿਆਦਾ ਹੋਵੇ, ਹੀਟ ਜਿੰਨੀ ਵੀ ਹੋਵੇ ਉਹ ਫੀਲ ਉਹ ਤੋਂ ਕਿਤੇ ਜ਼ਿਆਦਾ ਹੁੰਦੀ ਹੈ। ਜਿਹੜੀ ਹੀਟ ਆ ਇਹ ਬਹੁਤ ਖਤਰਨਾਕ ਆ। ਜਿਹੜੇ ਆ ਹਰੀਕੇਨ ਆਉਂਦੇ ਆ ਇੱਥੇ, ਹਰੀਕੇਨ ਟੋਰਨੈਡੋਜ਼ ਨੇ ਜਾਂ ਕੋਈ ਹੋਰ ਇੱਦਾਂ ਦੀਆਂ ਕੁਦਰਤੀ ਆਫਤਾਂ ਨੇ, ਇਹਨਾਂ ਸਾਰੀਆਂ ਨਾਲੋਂ ਜ਼ਿਆਦਾ ਪਿਛਲੇ ਤੀਹ ਸਾਲਾਂ ਦੇ ਵਿੱਚ ਲੋਕਾਂ ਦੀ ਮੌਤ ਹੀਟ ਦੇ ਨਾਲ ਹੋਈ ਹੈ, ਗਰਮੀ ਦੇ ਨਾਲ ਹੋਈ। ਔਰ ਆ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ, ਇਹਦੇ ਨਾਲ ਹਾਲਤ ਹੋਰ ਜ਼ਿਆਦਾ ਮਾੜੇ ਹੋ ਰਹੇ ਆ, ਜਾਂ ਕਹਿ ਲਓ ਕਿ ਅੱਗੇ ਨਾਲੋਂ ਵੀ ਸਾਇੰਟਿਸਟ ਇੱਕ ਸਾਫ਼ ਤੌਰ ਦੇ ਉੱਤੇ ਕਹਿ ਰਹੇ ਆ ਕਿ ਜਿਹੜਾ ਇਹ ਮੌਸਮ ਦੇ ਵਿੱਚ ਤਬਦੀਲੀ ਹੈ ਇਹ ਵੱਡੀ ਚੀਜ਼ ਆ। ਜਿਹੜਾ ਯੂਰਪ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਤੇਈ ਸੌ ਲੋਕਾਂ ਦੀ ਮੌਤ ਇਸ ਹੀਟ ਵੇਵ ਦੇ ਨਾਲ ਹੋਈ ਦੱਸੀ ਜਾ ਰਹੀ ਹੈ। ਜਿਹੜਾ ਹੀਟ ਇੰਡੈਕਸ ਆ, ਜਿਹੜਾ ਫੀਲ ਲਾਈਕ ਟੈਂਪਰੇਚਰ ਆ, ਉਹ ਨੱਬੇ ਡਿਗਰੀ ਜਾਂ ਬੱਤੀ ਡਿਗਰੀ ਇਹਦੇ ਤੋਂ ਉੱਤੇ ਹੁੰਦਾ ਹੈ। ਜਦੋਂ ਸੌ ਡਿਗਰੀ ਤੋਂ ਇੱਕ ਸੌ ਪੰਜ ਡਿਗਰੀ ਦੇ ਵਿੱਚ ਚਲੇ ਜਾਵੇ ਫਾਰਨਹੀਟ ਦੇ ਵਿੱਚ, ਇਹਨੂੰ ਕਹਿ ਦਿੰਦੇ ਕਿ ਬਹੁਤ ਜ਼ਿਆਦਾ ਹੈ, ਸਪੈਸ਼ਲੀ ਜਦੋਂ ਹਵਾ ਦੇ ਵਿੱਚ ਸਿੱਲ ਜ਼ਿਆਦਾ ਹੋਵੇ। ਜਦੋਂ ਇੱਕ ਸੌ ਛੇ ਤੋਂ ਉੱਤੇ ਚਲਾ ਜਾਂਦਾ ਫਿਰ ਇਹ ਮਾਰੂ ਹੋ ਜਾਂਦਾ, ਡੈਡਲੀ ਕਹਿ ਦਿੰਦੇ ਆ। ਸੋ ਇਸ ਵੇਲੇ ਜਿਹੜੀ ਗੱਲਬਾਤ ਦੱਸੀ ਜਾ ਰਹੀ ਆ, ਸੋ ਅਗਲੇ ਹਫਤੇ ਦੇ ਵਿੱਚ ਮਤਲਬ ਜੁਲਾਈ ਖਤਮ ਹੋ ਜਾਣੀ ਹੈ, ਉਦੋਂ ਤੱਕ ਜਿਹੜੀ ਪੀਕ ਹੈਪਨਿੰਗਸ ਜਿਹੜੀਆਂ ਨੇ ਉਹ ਵੀਕਐਂਡ ਦੇ ਉੱਤੇ ਸਪੈਸ਼ਲੀ ਇਲੀਨੋਇਸ ਸ਼ਿਕਾਗੋ ਦੇ ਵਿੱਚ, ਜਿੱਥੇ ਹੀਟ ਇੰਡੈਕਸ ਇੱਕ ਸੌ ਦਸ ਡਿਗਰੀ ਫਾਰਨਹੀਟ ਤੱਕ ਜਾਊਗਾ, ਮਿਸੀਸਿਪੀ ਵੈਲੀ ਦੇ ਵਿੱਚ ਲੈਵਲ ਚਾਰ ਐਕਸਟਰੀਮ ਹੀਟ ਦੱਸੀ ਜਾ ਰਹੀ ਹੈ। ਪਰ ਇਹ ਕੋਈ ਨਵੀਂ ਗੱਲ ਨਹੀਂ ਆ। ਜਦੋਂ ਅਸੀਂ ਕਹਿੰਦੇ ਆ ਕਿ ਹਰੀਕੇਨ ਜਾਂ ਜਿਹੜਾ ਜਿੰਨਾ ਨੁਕਸਾਨ ਕੁਦਰਤੀ ਆਫਤਾਂ ਦੇ ਨਾਲ ਹੁੰਦਾ, ਹੀਟ ਦੇ ਨਾਲ ਜ਼ਿਆਦਾ ਹੁੰਦਾ। ਉੱਨੀ ਸੌ ਪਚਾਨਵੇਂ ਦੇ ਵਿੱਚ ਸ਼ਿਕਾਗੋ ਦੇ ਵਿੱਚ ਹੀਟ ਵੇਵ ਆਈ ਸੀ, ਇੱਕ ਸੌ ਛੇ ਡਿਗਰੀ ਤਾਪਮਾਨ ਹੋਇਆ ਸੀ, ਸੱਤ ਸੌ ਲੋਕ ਪੰਜਾਂ ਦਿਨਾਂ 'ਚ ਮਾਰੇ ਗਏ ਸੀ। ਵੀਹ ਸੌ ਇੱਕੀ ਦੇ ਵਿੱਚ Pacific North West heat dome ਬਣਿਆ ਸੀ, ਇਹ ਚਾਰ ਕੁ ਸਾਲ ਪਹਿਲਾਂ ਦੀ ਗੱਲ ਆ, ਇੱਕ ਸੌ ਸੋਲਾਂ ਡਿਗਰੀ ਫਾਰਨਹੀਟ ਚਲੇ ਗਿਆ ਸੀ। ਸਿਆਟਲ ਇੱਕ ਸੌ ਅੱਠ ਡੀ ਪੋਰਟਲੈਂਡ ਜਿਹੜਾ ਇੱਕ ਸੌ ਸੋਲਾਂ ਡਿਗਰੀ ਤੇ ਸਿਆਟਲ ਇੱਕ ਸੌ ਅੱਠ ਡਿਗਰੀ ਰੈਕੋਰਡ ਹਾਈ ਹੋ ਗਿਆ ਸੀ। ਛੇ ਸੌ ਤੋਂ ਜ਼ਿਆਦਾ ਮੌਤਾਂ ਕੈਨੇਡਾ ਅਮਰੀਕਾ ਦੇ ਵਿੱਚ ਉਸ ਦਿਨਾਂ ਦੇ ਵਿੱਚ ਹੋਈਆਂ ਸੀ। ਸੋ ਸਾਇੰਟਿਸਟ ਦੱਸ ਰਹੇ ਆ ਕਿ ਆਉਣ ਵਾਲਾ ਜਿਹੜਾ ਹਫਤਾ ਆ ਉਹ ਖਤਰਨਾਕ ਆ ਤੇ ਜਿੰਨਾ ਕੁ ਬਚਾਅ ਰੱਖ ਸਕਦੇ ਆ ਆਪਣਾ ਇਸ ਚੀਜ਼ ਦੇ ਨਾਲ ਬਚਾਅ ਰੱਖੋ, ਨਹੀਂ ਤਾਂ ਜਿਹੜਾ ਸੰਕਟ ਆ ਉਹ ਕਾਫੀ ਜ਼ਿਆਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੱਧ ਸਕਦਾ ਆ। ਹੀਟ ਨਾਲ ਜਿਹੜੀਆਂ ਹੋਣ ਵਾਲੀਆਂ ਡੈਥਸ ਨੇ ਜਿਹੜੀਆਂ ਖਾਸ ਤੌਰ ਦੇ ਉੱਤੇ ਉਹ ਮਾਰੂ ਹੋ ਸਕਦੀਆਂ। ਸੋ ਜਿੰਨਾ ਕੁ ਇਹਦੇ ਤੋਂ ਬਚਾਅ ਰੱਖਿਆ ਜਾ ਸਕਦਾ ਉਹ ਰੱਖਿਆ ਜਾਣਾ ਚਾਹੀਦਾ। ਅਗਲੀ ਗੱਲਬਾਤ ਟੈਸਲਾ ਬਾਰੇ ਆ। ਟੈਸਲਾ ਬਹੁਤ ਕਾਰਨਾਂ ਕਰਕੇ ਚਰਚਾ ਦੇ ਵਿੱਚ ਰਹੀ ਆ। ਐਲਨ ਮਸਕ ਦੀ ਟੈਸਲਾ ਕਰਕੇ, ਐਲਨ ਮਸਕ ਦੀ ਸਰਕਾਰ ਦੇ ਨਾਲ ਸਾਂਝ ਕਰਕੇ, ਤੇ ਇਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ ਵੱਡੀ ਗੱਲ ਜਿਹੜੀ ਆ ਉਹ ਇੱਕ ਇਲੈਕਟ੍ਰਿਕ ਵਹੀਕਲ ਕਰਕੇ ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਨਾਂ ਆ ਜਾਂ ਜਿਹਨੇ ਦੁਨੀਆ ਦੇ ਵਿੱਚ ਇੱਕ ਤਹਿਲਕਾ ਮਚਾ ਦਿੱਤਾ। ਟੈਸਲਾ ਦੀ ਸੇਲ ਲਗਾਤਾਰ, ਸੇਲ ਨਹੀਂ ਪ੍ਰੋਫਿਟ ਜਿਹੜਾ ਲਗਾਤਾਰ, ਸੇਲ ਵੀ ਪ੍ਰੋਫਿਟ ਵੀ ਦੋਵੇਂ ਚੀਜ਼ਾਂ ਪੂਰੀ ਦੁਨੀਆ ਦੇ ਵਿੱਚ ਥੱਲੇ ਜਾ ਰਹੀਆਂ, ਕੰਪੀਟੀਸ਼ਨ ਬਹੁਤ ਜ਼ਿਆਦਾ ਆ ਰਿਹਾ।
ਟੈਸਲਾ ਨੇ ਜਿਹੜਾ ਵੀਹ ਸੌ ਪੱਚੀ ਦੇ ਵਿੱਚ ਇੱਕ ਪੁਆਇੰਟ ਦੋ ਬਿਲੀਅਨ ਬਣਾਏ ਆ ਅਪ੍ਰੈਲ ਤੋਂ ਲੈ ਕੇ ਜੂਨ ਦੇ ਵਿੱਚ। ਇੱਕ ਪੁਆਇੰਟ ਦੋ ਬਿਲੀਅਨ ਦਾ ਪ੍ਰੋਫਿਟ ਇਹਨੂੰ ਹੋਇਆ ਆ, ਜਿਹੜਾ ਕਿ ਪਿਛਲੇ ਸਾਲ ਇੱਕ ਪੁਆਇੰਟ ਚਾਰ ਬਿਲੀਅਨ ਦਾ ਸੀਗਾ। ਸੋ ਸਿੱਧਾ ਸਿੱਧਾ ਘਾਟਾ ਦੱਸਿਆ ਜਾ ਰਿਹਾ। ਰੈਵਨਿਊ ਜਿਹੜਾ ਆ ਉਹ ਵੀ ਬਾਰਾਂ ਪਰਸੈਂਟ ਥੱਲੇ ਚਲੇ ਗਿਆ। ਰੈਵਨਿਊ ਵੀਹ ਸੌ ਚੌਦਾਂ ਤੋਂ ਬਾਅਦ ਸਭ ਤੋਂ ਵੱਡਾ ਇਹ ਫਾਲ ਆ ਇਹਦੇ ਵਿੱਚ, ਜਿਹੜੇ ਤਿੰਨ ਲਗਾਤਾਰ ਬੈਡ ਕੁਆਟਰ ਇੱਕ ਲਾਈਨ ਦੇ ਵਿੱਚ ਆਏ ਆ। ਜਿਹੜਾ ਥਰਡ ਕੁਆਟਰ ਆ ਜਦੋਂ ਟੈਸਲਾ ਦਾ ਪ੍ਰੋਫਿਟ ਥੱਲੇ ਨੂੰ ਜਾ ਰਿਹਾ ਹੈ, ਮਤਲਬ ਹੁਣ ਆਰਥਿਕ ਰੂਪ ਦੇ ਵਿੱਚ ਜਿਹੜੀਆਂ ਚੀਜ਼ਾਂ ਉਹ ਜ਼ਿਆਦਾ ਖਤਰਨਾਕ ਹੋ ਰਹੀਆਂ, ਕਿਉਂਕਿ ਐਲਨ ਮਸਕ ਕਹਿੰਦੇ ਆ ਕਿ ਟੈਸਲਾ ਖਾਸ ਤੌਰ ਦੇ ਉੱਤੇ ਰੋਬੋ ਟੈਕਸੀ ਉੱਤੇ ਵੀ ਫੋਕਸ ਕਰ ਰਿਹਾ, ਆਰਟੀਫਿਸ਼ੀਅਲ ਇੰਟੈਲੀਜੈਂਸ ਉੱਤੇ ਵੀ ਫੋਕਸ ਕਰ ਰਿਹਾ, ਸਿਰਫ ਤੇ ਸਿਰਫ ਕਾਰਾਂ ਦੇ ਉੱਤੇ ਫੋਕਸ ਨਹੀਂ ਕਰ ਰਿਹਾ। ਜਿਹੜੀ ਟੌਪ ਸਪੌਟ ਸੀ ਯੂਰਪ ਦੇ ਵਿੱਚ, ਟੈਸਲਾ ਸਭ ਤੋਂ ਵੱਧ ਵਿਕਦੀ ਸੀ ਯੂਰਪ ਦੇ ਵਿੱਚ। ਹੁਣ ਜਿਹੜੀ ਫੋਕਸਵੈਗਨ ਆ ਉਹ ਜ਼ਿਆਦਾ ਇਲੈਕਟ੍ਰਿਕ ਵਹੀਕਲ ਵੇਚ ਰਹੀ ਆ ਟੈਸਲਾ ਨਾਲੋਂ, ਤੇ ਅਠੱਤਰ ਪਰਸੈਂਟ ਸੇਲ ਜੰਪ ਹੋਇਆ। ਆਸਟ੍ਰੇਲੀਆ ਦੇ ਵਿੱਚ ਟੈਸਲਾ ਦੀ ਸੇਲ ਡਾਊਨ ਚਲੇ ਗਈ ਹੈ। ਟੈਸਲਾ ਆਸਟ੍ਰੇਲੀਆ ਦੇ ਵਿੱਚ ਹਜੇ ਵੀ ਟੌਪ ਈਵੀ ਬ੍ਰਾਂਡ ਆ, ਪਰ ਸੇਲ ਤੇਈ ਹਜ਼ਾਰ ਇੱਕ ਸੌ ਸੋਲਾਂ ਹੋ ਗਈ ਵੀਹ ਸੌ ਚੌਵੀ ਦੇ ਵਿੱਚ ਜਿਹੜੀ ਸੀਗੀ, ਤੇ ਹੁਣ ਜਿਹੜੀ ਵੀਹ ਸੌ ਚੌਵੀ ਦੇ ਵਿੱਚ ਸੇਲ ਤੇਈ ਹਜ਼ਾਰ ਇੱਕ ਸੌ ਸੋਲਾਂ ਸੀ ਸ਼ੁਰੂ ਦੇ ਵਿੱਚ, ਉਹ ਇਸ ਵੇਲੇ ਘਟ ਕੇ ਚੌਦਾਂ ਹਜ਼ਾਰ ਇੱਕ ਸੌ ਛਿਆਲੀ ਰਹਿ ਗਏ ਵੀਹ ਸੌ ਪੱਚੀ ਦੇ ਵਿੱਚ। ਅਮਰੀਕਾ ਦੇ ਵਿੱਚ ਨੁਕਸਾਨ ਇਹ ਹੋਇਆ ਕਿ ਨਿਯਮਾਂ ਦੇ ਵਿੱਚ ਤਬਦੀਲੀ ਆ ਗਈ। ਜਿਹੜਾ ਈਵੀ ਟੈਕਸ ਰਿਬੇਟ ਸੀਗਾ ਪਝੱਤਰ ਸੌ ਡਾਲਰ ਦਾ ਮਿਲਦਾ ਸੀ ਇੱਕ ਕਾਰ ਦੇ ਪਿੱਛੇ, ਉਹ ਜਾਂਦਾ ਲੱਗਿਆ। ਦੂਜੀ ਗੱਲ ਇਹ ਆ, ਹੁਣ ਟੈਸਲਾ ਦਾ ਇੱਕ ਜਿਹੜਾ ਚੀਪਰ ਮਾਡਲ ਆ ਉਹ ਦੱਸਿਆ ਜਾ ਰਿਹਾ ਕਿ ਜਿਹੜਾ ਪੰਜਾਹ ਹਜ਼ਾਰ ਤੋਂ ਥੱਲੇ ਥੱਲੇ ਹੋਊਗਾ, ਆਸਟ੍ਰੇਲੀਆ ਦੇ ਵਿੱਚ ਲਾਂਚ ਕੀਤਾ ਜਾ ਰਿਹਾ। ਰੋਬੋ ਟੈਕਸੀ ਜਿਹੜੀਆਂ ਸੈਲਫ ਡਰਾਈਵਿੰਗ ਟੈਕਸੀ ਨੇ ਫੀਨਿਕਸ ਦੇ ਵਿੱਚ ਜਿਹੜੀਆਂ ਉਹ ਯੂਜ਼ ਕੀਤੀਆਂ ਜਾ ਰਹੀਆਂ। ਟੈਸਲਾ ਆਪਣਾ ਜਿਹੜਾ ਗ੍ਰੋਕ ਏ ਆਈ ਅਸਿਸਟੈਂਟ ਆ ਉਹਨੂੰ ਨਵੀਆਂ ਕਾਰਾਂ ਦੇ ਵਿੱਚ ਪਾ ਰਿਹਾ, ਜਿਹੜਾ ਕਿ ਹਿਊਮਨ ਰੋਬੋਟਸ ਦੇ ਉੱਤੇ ਕੰਮ ਕਰ ਰਿਹਾ, ਤੇ ਫਿਊਚਰ ਪਲਾਨਸ ਦੇ ਵਿੱਚ ਇਹ ਬੜਾ ਵੱਡਾ ਇੱਕ ਘਾਟਾ ਆ। ਰੌਲਾ ਇਹ ਆ ਕਿ ਇਲੈਕਟ੍ਰਿਕ ਵਹੀਕਲ ਮਾਰਕੀਟ ਦੇ ਵਿੱਚ ਟੈਸਲਾ ਨੂੰ ਕੰਪੀਟੀਸ਼ਨ ਬਹੁਤ ਆ ਗਿਆ। ਫੋਕਸਵੈਗਨ ਨੇ ਬਹੁਤ ਬੁਰਾ ਕੰਪੀਟੀਸ਼ਨ ਦਿੱਤਾ, ਬੜਾ ਨੁਕਸਾਨ ਕੀਤਾ। B Y D ਇੱਕ ਚਾਈਨਾ ਦੀ ਕੰਪਨੀ ਆ, ਉਹ ਤਾਂ ਜੇ ਕਿਤੇ ਅਲਾਉ ਕਰਦੇ ਨੇ ਦੁਨੀਆ ਦੇ ਵਿੱਚ ਤੇ ਟੈਸਲਾ ਵਿਕੇ ਹੀ ਨਾ, ਕਿਉਂਕਿ ਸਸਤੀ ਇੰਨੀ ਆ ਜੇ ਸਿੱਧੀ ਬਿਨਾਂ ਉਹਦੇ ਤੋਂ ਆਉਂਦੀ ਆ। ਹੰਡਾਈ ਤੇ ਜਿਹੜੀਆਂ ਹੋਰ ਕਾਰ ਮੇਕਰ ਨੇ ਉਹ ਵੀ ਹੁਣ, ਕਿਉਂਕਿ ਸਾਰੇ ਟ੍ਰੈਡੀਸ਼ਨਲ ਜਿਹੜੇ ਇਲੈਕਟ੍ਰਿਕ ਵਹੀਕਲ ਵੇਚਣ ਲੱਗ ਪਏ ਆ, ਇਸ ਕਰਕੇ ਟੈਸਲਾ ਦੇ ਉੱਤੇ ਇਹਦਾ ਅਸਰ ਪੈਣਾ ਸੀ। ਦੂਜੀ ਵੱਜੀ ਵੱਡੀ ਸੱਟ ਇਹਨੂੰ ਵੱਜੀ ਆ, ਜੀ ਕਾਰਨ ਲੱਭਣ ਜਾਂਦੇ ਆ ਤਾਂ ਜਿਹੜੇ ਸਰਕਾਰ ਦੀ ਹੈਲਪ ਬੰਦ ਹੋ ਗਈ ਆ। ਤੀਜਾ, ਇਹਨਾਂ ਕੋਲੇ ਮਾਡਲ ਬਹੁਤ ਥੋੜ੍ਹੇ ਆ। ਟੈਸਲਾ ਨਵੇਂ ਵਹੀਕਲ ਲਾਂਚ ਨਹੀਂ ਕਰ ਰਿਹਾ ਬੜੀ ਤੇਜ਼ੀ ਦੇ ਨਾਲ। ਜਿਹੜੇ ਦੂਜੇ ਨੇ ਉਹ ਇਹਨਾਂ ਦੇ ਰਾਈਵਲਸ ਨੇ, ਜਿਹੜੇ ਮਤਲਬ ਇਹਨਾਂ ਦੇ ਨਾਲ ਕੰਪੀਟੀਸ਼ਨ ਵਾਲੇ ਨੇ, ਉਹ ਈਵੀ ਐਸਯੂਵੀ ਵੀ ਕਰੀ ਜਾਂਦੇ, ਟਰੱਕ ਵੀ ਕਰੀ ਜਾਂਦੇ, ਹੈਚਬੈਕ ਵੀ ਕਰੀ ਜਾਂਦੇ ਆ। ਇਹਨਾਂ ਕੋਲੇ ਤਿੰਨ ਮਾਡਲ ਆ ਜਿਹੜੇ ਜਿਹੜੇ ਹੈਗੇ ਆ ਤੇ ਮਾਡਲ ਥ੍ਰੀ ਤੇ ਵਾਈ ਦੇ ਉੱਤੇ ਰਿਲਾਈ ਕਰਦੇ ਆ, ਜਿਹੜੇ ਅਸਲ ਦੇ ਵਿੱਚ ਹੁਣ ਪੁਰਾਣੇ ਹੋ ਚੁੱਕੇ ਆ।
ਅਗਲੀ ਗੱਲਬਾਤ, ਜਿਹੜੇ ਇਮੀਗ੍ਰੈਂਟਸ ਨੇ ਜਿਨ੍ਹਾਂ ਨੂੰ ਟਰੈਕ ਕੀਤਾ ਜਾ ਰਿਹਾ ਆ, ਜਿਹੜੇ ਉਹਦੇ ਨਾਲ ਜੀ ਪੀ ਐਸ ਦੇ ਨਾਲ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਜਦੋਂ ਇਹਨਾਂ ਨੂੰ ਕਿਸੇ ਬੰਦੇ ਤੇ ਸ਼ੱਕ ਹੋਵੇ ਵੀ ਬੰਦੇ ਬਾਰੇ ਅਸੀਂ ਪਤਾ ਕਰਨਾ, ਦੌੜ ਸਕਦਾ, ਪਤਾ ਕਰਨਾ ਹੋਵੇ, ਉਹਨੂੰ ਜਾਂ ਤਾਂ ਜੇਲ੍ਹ 'ਚ ਸੁੱਟਿਆ ਜਾ ਸਕਦਾ। ਜੇ ਜੇਲ੍ਹਾਂ ਹੁਣ ਇੰਨੀਆਂ ਭਰ ਚੁੱਕੀਆਂ ਅਮਰੀਕਾ ਦੇ ਵਿੱਚ ਕਿ ਬੁਰੀ ਹਾਲਤ ਆ, ਤਾਂ ਫਿਰ ਕੁਦਰਤੀ ਉਹਨੂੰ ਟਰੈਕ ਕੀਤਾ ਜਾਂਦਾ ਵੀ ਜਿਹੜਾ ਅਲਟਰਨੇਟਿਵ ਟੂ ਡਿਟੈਂਸ਼ਨਸ ਆ, ਜਿਹਨੂੰ ਏ ਟੀ ਡੀ ਪ੍ਰੋਗਰਾਮ ਕਹਿੰਦੇ ਆ, ਕਿ ਜਿਹਦੇ ਵਿੱਚ ਐਂਕਲ ਮੋਨੀਟਰ ਪਾ ਦਿੱਤੇ ਜਾਂਦੇ, ਇੱਕ ਕਾਲੇ ਰੰਗ ਦਾ ਕੜਾ ਜਿਹਾ ਨਾ ਬੰਦਿਆਂ ਦੇ ਗਿੱਟੇ 'ਚ ਪਾ ਦਿੰਦੇ ਆ, ਉੱਥੋਂ ਪਤਾ ਲੱਗਦਾ ਰਹਿੰਦਾ ਵੀ ਬੰਦਾ ਕਿੱਥੇ ਗਿਆ, ਉਹ ਭੱਜ ਨਹੀਂ ਸਕਦਾ, ਕਿਤੇ ਵੀ ਗਿਆ ਉਹਨੂੰ ਮਤਲਬ ਪਤਾ ਲੱਗ ਸਕਦਾ ਆ। ਇਸ ਵੇਲੇ ਇੱਕ ਲੱਖ ਤਰਿਆਸੀ ਹਜ਼ਾਰ ਇਮੀਗ੍ਰੈਂਟਸ ਨੇ ਅਲਟਰਨੇਟਿਵ ਆਹ ਜਿਹੜਾ ਅਲਟਰਨੇਟਿਵਸ ਟੂ ਡਿਟੈਂਸ਼ਨ ਇਸ ਪ੍ਰੋਗਰਾਮ ਦੇ ਵਿੱਚ, ਏ ਟੀ ਟੀ ਦੇ ਵਿੱਚ ਇੱਕ ਲੱਖ ਤਰਿਆਸੀ ਹਜ਼ਾਰ ਦੇ ਵਿੱਚੋਂ ਚੌਵੀ ਹਜ਼ਾਰ ਜਿਹੜੇ ਨੇ ਉਹਨਾਂ ਦੇ ਐਂਕਲ ਮੋਨੀਟਰ ਪਾਏ ਆ। ਇਹ ਨੰਬਰ ਬਹੁਤ ਤੇਜ਼ੀ ਨਾਲ ਵੱਧ ਰਿਹਾ। ਜਿਹੜਾ ਮਤਲਬ ਰਿਸਟ ਡਿਵਾਈਸ ਆ, ਉਹ ਔਰਤਾਂ ਜਿਹੜੀਆਂ ਪ੍ਰੈਗਨੈਂਟ ਔਰਤਾਂ ਉਹਨਾਂ ਦੇ ਪਾਇਆ ਜਾਂਦਾ ਐਂਕਲ ਮੋਨੀਟਰ, ਜਿਹੜੀਆਂ ਪ੍ਰੈਗਨੈਂਟ ਔਰਤਾਂ ਆ ਉਹਨਾਂ ਦੇ ਰਿਸਟ ਟਰੈਕਿੰਗ ਡਿਵਾਈਸ ਪਾਏ ਜਾ ਰਹੇ। ਹੁਣ ਜਦੋਂ ਦੇ ਟਰੰਪ ਸਾਹਿਬ ਆਏ ਆ, ਇਮੀਗ੍ਰੇਸ਼ਨ ਦੀਆਂ ਰੇਡਾਂ ਵਧੀਆਂ, ਸਖਤੀ ਵਧੀ ਆ, ਇਹ ਜਿਹੜੇ ਐਂਕਲ ਹੈਗੇ ਆ ਡਿਵਾਈਸਸ, ਇਹਦੀ ਗਿਣਤੀ ਦੇ ਵਿੱਚ ਵੀ ਵਾਧਾ ਹੋ ਗਿਆ। ਹੁਣ ਜਿਹੜਾ ਇਹ ਬਹੁਤ ਸਖਤ ਆ, ਬਹੁਤ ਸਾਰੇ ਇਮੀਗ੍ਰੈਂਟ ਜਿਹੜੇ ਉਹ ਸ਼ਿਕਾਇਤ ਕਰਦੇ ਆ, ਉਹ ਕਹਿੰਦੇ ਵੀ ਸਾਡਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਆ, ਜੇ ਸਾਡਾ ਕ੍ਰਿਮੀਨਲ ਰੈਕੋਰਡ ਨਹੀਂ ਆ ਤਾਂ ਸਾਡੇ ਇਹ ਕਿਉਂ ਪਾਇਆ ਗਿਆ, ਵੀ ਸਾਡੇ ਨਹੀਂ ਇਹ ਪਾਇਆ ਜਾਣਾ ਚਾਹੀਦਾ। ਦੂਜਾ ਇਹ ਔਖਾ ਆ, ਮਤਲਬ ਪਾ ਕੇ ਰੱਖਣਾ ਔਖਾ ਆ, ਇੱਕ ਮਤਲਬ ਡਿਜੀਟਲ ਪ੍ਰਿਜ਼ਨ ਹੀ ਆ। ਤੁਸੀਂ ਜਦੋਂ ਡਿਵਾਈਸ ਪਾਇਆ ਤੁਸੀਂ ਕ੍ਰਿਮੀਨਲ ਲੱਗਦੇ ਆ, ਪੇਨਫੁਲ ਵੀ ਆ ਔਰ ਸ਼ਰਮਨਾਕ ਵੀ ਆ ਜਦੋਂ ਤੁਹਾਡੇ ਇਹ ਪਾਇਆ ਤਾਂ ਤੁਹਾਨੂੰ ਲੱਗੇ ਵੀ ਤੁਸੀਂ ਕੋਈ ਜੁਰਮ ਕੀਤਾ, ਕ੍ਰਾਈਮ ਕੀਤਾ। ਦੂਜਾ ਮੈਂਟਲੀ ਸਟ੍ਰੈਸਫੁਲ ਆ। ਸੋ ਜੀਓ ਗਰੁੱਪ ਪੈਸਾ ਬਣਾ ਰਿਹਾ ਇਹਦੇ ਵਿੱਚ, ਇੱਕ ਪ੍ਰਾਈਵੇਟ ਕੰਪਨੀ, ਉਹਨੂੰ ਜੀਓ ਗਰੁੱਪ ਕਹਿੰਦੇ ਆ, ਉਹ ਟਰੈਕਿੰਗ ਪ੍ਰੋਗਰਾਮ ਰਨ ਕਰਦਾ ਤੇ ਹਰ ਇੱਕ ਜਿਹੜਾ ਇਮੀਗ੍ਰੈਂਟ ਆ ਜਿਹੜਾ ਮੋਨੀਟਰ ਪਾਉਂਦਾ ਆ, ਲਗਭਗ ਇੱਕ ਬੰਦੇ ਪਿੱਛੇ ਉਹਨਾਂ ਨੂੰ ਤਿੰਨ ਡਾਲਰ ਸੱਤਰ ਸੈਂਟ ਮਿਲਦੇ ਆ। ਟਰੰਪ ਕੈਂਪੇਨ ਜਿਹੜੀ ਆ ਉਹਦੀਆਂ ਵੀ ਜੀਓ ਦੇ ਨਾਲ ਟਾਈਜ਼ ਰਹੀਆਂ। ਜੀਓ ਗਰੁੱਪ ਨੇ ਪੰਦਰਾਂ ਲੱਖ ਡਾਲਰ ਡੋਨਲਡ ਟਰੰਪ ਦੀ ਕੈਂਪੇਨ ਨੂੰ ਦਿੱਤਾ ਸੀ ਤੇ ਜਿਹੜੇ ਇਹਨਾਂ ਦੇ ਹੈਗੇ ਆ ਫਾਰਮਰ ਇਮੀਗ੍ਰੇਸ਼ਨ ਅਫੀਸ਼ੀਅਲਸ, ਉਹਨਾਂ ਨੇ ਕੰਸਰਨ ਦਿੱਤਾ ਸੀ ਵੀ ਇੱਥੇ ਕਨਫਲਿਕਟ ਆਫ ਇੰਟਰਸਟ ਹੋ ਸਕਦਾ। ਹੁਣ ਸਿੱਧਾ ਤਾਂ ਨਹੀਂ ਹੈ ਇਹਦੇ ਵਿੱਚ, ਪਰ ਗੱਲ ਤੇ ਬੜੀ ਸਪਸ਼ਟ ਆ ਨਾ ਕਿ ਇੱਕ ਕੰਪਨੀ ਡੋਨਲਡ ਟਰੰਪ ਨੂੰ ਫੰਡਿੰਗ ਦੇ ਰਹੀ ਹੈ, ਜਿਹਦੇ ਪਿੱਛੇ ਰੀਜ਼ਨ ਇਹ ਆ ਕਿ ਕੱਲ੍ਹ ਨੂੰ ਇਮੀਗ੍ਰੇਸ਼ਨ ਤੇ ਸਖਤੀ ਹੋਣੀ ਆ ਤੇ ਉਹ ਜਿਹੜੇ ਪਾਉਣ ਵਾਲੇ ਵਧਣੇ ਆ ਤੇ ਉਹ ਜਿਹੜੀ ਕੰਪਨੀ ਬਣਾਉਂਦੀ ਆ ਉਹਦਾ ਸਿੱਧਾ ਸਿੱਧਾ ਜਿਹੜਾ ਉੱਥੇ ਕਨਫਲਿਕਟ ਆਫ ਇੰਟਰਸਟ ਉਹ ਹੋ ਸਕਦਾ ਹੈ। ਦੂਜਾ ਇਹ ਆ ਕਿ ਜਿਹੜੇ ਆਈਸ ਸਟਾਫ ਆ ਓਵਰਲੋਡਡ ਆ, ਮਤਲਬ ਇੱਕ ਜਿਹੜਾ ਕੇਸ ਮੈਨੇਜਰਸ ਆ ਜਿਹੜੇ ਇਮੀਗ੍ਰੈਂਟਸ ਦੇ ਇਹਨਾਂ ਡਿਵਾਈਸਿਸ ਨੂੰ ਮੋਨੀਟਰ ਕਰਦੇ ਆ, ਉਹ ਤਿੰਨ ਸੌ ਬੰਦਾ ਇੱਕ ਹੈੱਡ ਮੈਨੇਜ ਕਰਦਾ ਆ। ਸੋ ਜਿਹੜੇ ਬਹੁਤ ਸਾਰੇ ਐਂਕਲ ਮੋਨੀਟਰਸ ਨੇ ਉਹ ਪੁਰਾਣੇ ਨੇ, ਗਲਿਚੀ ਆ, ਅਨਕੰਫਰਟੇਬਲ ਆ।
ਜੀਓ ਉਹਨਾਂ ਨੂੰ ਰੀਸਾਈਕਲ ਕਰ ਰਿਹਾ ਦੁਬਾਰਾ, ਇਹ ਬਜਾਏ ਇਹਦੇ ਕਿ ਉਹ ਨਵੇਂ ਬਣਾਉਣ। ਹੁਣ ਨਵੀਂ ਜਿਹੜੀ ਟੈਕਨੋਲੋਜੀ ਆ, ਨਵਾਂ ਕੰਟਰੋਲ ਆ ਕਿ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਣ ਤੋਂ ਬਜਾਏ ਇੱਕ ਡਿਜੀਟਲ ਪ੍ਰਿਜ਼ਨ ਕਰ ਦਿੱਤੀ ਜਾਵੇ ਵੀ ਉਹਨਾਂ ਦਾ ਪਤਾ ਲੱਗ ਸਕੇ ਉਹ ਕਿੱਥੇ ਆ, ਤੇ ਇਹ ਮਾਮਲਾ ਇਸ ਵੇਲੇ ਜ਼ਿਆਦਾ ਚਰਚਾ ਦੇ ਵਿੱਚ ਆ। ਇਹ ਜੇ ਦੇਖਣਾ ਹੋਵੇ ਕਿ ਐਂਕਲ ਮੋਨੀਟਰ ਹੁੰਦਾ ਕੀ ਆ, ਦਰਅਸਲ ਇਹ ਇੱਕ ਕਾਲੇ ਰੰਗ ਦਾ ਬੜਾ ਭਾਰਾ ਤੇ ਮਤਲਬ ਇੱਕ ਰਿੰਗ ਹੁੰਦਾ ਪਾਇਆ, ਆਈਸ ਇਹਨੂੰ ਵਰਤਦੀ ਹੈ, ਇਹ ਚੌਵੀ ਘੰਟੇ ਸੱਤੋਂ ਦਿਨ ਤੁਹਾਨੂੰ ਮੋਨੀਟਰ ਕਰਦਾ ਆ। ਆਈਸ ਤੇ ਏਟੀਡੀ ਪ੍ਰੋਗਰਾਮ ਦਾ ਇੱਕ ਹਿੱਸਾ ਆ। ਹੋਰ ਕਈ ਕੁਛ ਵੀ ਆ, ਵੌਇਸ ਚੈੱਕ-ਇਨਸ ਵੀ ਆ, ਇਨ ਪਰਸਨ ਮੀਟਿੰਗਸ ਵੀ ਆ, ਹੋਰ ਕਈ ਤਰੀਕਿਆਂ ਦੀ ਆ। ਜਿਹੜੀਆਂ ਆਈਸ ਡਿਟੈਂਸ਼ਨ ਸੈਂਟਰਸ ਨੇ, ਜਿਹੜੀਆਂ ਪ੍ਰਿਜ਼ਨ ਲਾਈਕ ਫੈਸਿਲਿਟੀਜ਼ ਹੁੰਦੀਆਂ ਜਿੱਥੇ ਇਮੀਗ੍ਰੈਂਟਸ ਜਾਂ ਜਿਹੜੇ ਡਿਪੋਰਟ ਕਰਨ ਵਾਲੇ ਰੱਖੇ ਜਾਂਦੇ ਆ, ਕੰਪਨੀਆਂ ਜਿਵੇਂ ਜੀਓ ਆ ਜਾਂ ਕੋਰ ਸਿਵਿਕ ਹੈਗੀਆਂ, ਉਹਨਾਂ ਨੂੰ ਇਹਦੇ ਲਈ ਮਤਲਬ ਮਾੜੀਆਂ ਹਾਲਤਾਂ ਦੇ ਲਈ ਹਮੇਸ਼ਾ ਉਹਨਾਂ ਦੀ ਆਲੋਚਨਾ ਕੀਤੀ ਜਾਂਦੀ ਹੈ। ਕੰਪਨੀਆਂ ਜਿਵੇਂ ਬੀ ਆਈ ਇਨਕੋਰਪੋਰੇਟਡ ਆ, ਉਹ ਜੀਓ ਗਰੁੱਪ ਨੂੰ ਜਿਹੜੀ ਓਨ ਕਰਦੀ ਆ, ਮਿਲੀਅਨਸ ਉਹਨਾਂ ਦੇ ਕੰਟਰੈਕਟ ਨੇ ਆਈਸ ਦੇ ਨਾਲ। ਆਈਸ ਡੇਲੀ ਫੀਸ ਦਿੰਦੀ ਹੈ ਪਰ ਪਰਸਨ ਇਹਨਾਂ ਕੰਪਨੀ ਨੂੰ। ਟਰੰਪ ਐਰਾ ਪਾਲਿਸੀ ਜਿਹੜੀਆਂ ਇਹਨਾਂ ਮੋਨੀਟਰ ਨੂੰ ਐਕਸਪੈਂਡ ਕਰ ਰਿਹਾ ਤੇ ਇਹਨਾਂ ਕੰਪਨੀਆਂ ਨੂੰ ਵੀ ਸਿੱਧਾ ਸਿੱਧਾ ਫਾਇਦਾ ਹੋ ਰਿਹਾ। ਅਗਲੀ ਗੱਲਬਾਤ ਜਿਹੜੀ ਬਰਥ ਰਾਈਟ ਸਿਟੀਜ਼ਨਸ਼ਿਪ ਹੈ, ਇਹਦੇ ਬਾਰੇ ਅਸੀਂ ਬਹੁਤ ਵਾਰੀ ਗੱਲਬਾਤ ਕਰ ਚੁੱਕੇ ਹਾਂ। ਅਸੀਂ ਜਾਣਦੇ ਹਾਂ ਕਿ ਰਾਸ਼ਟਰਪਤੀ ਟਰੰਪ ਨੇ ਇੱਕ ਐਗਜ਼ੀਕਿਊਟਿਵ ਆਰਡਰ ਦਿੱਤੇ ਸੀ ਕਿ ਜਿਹੜੀ ਯੂ ਐਸ ਸਿਟੀਜ਼ਨਸ਼ਿਪ ਉਹਨਾਂ ਬੱਚਿਆਂ ਨੂੰ ਦੇਣੀ ਬੰਦ ਕਰ ਦਿੱਤੀ ਜਾਵੇ ਜਿਨ੍ਹਾਂ ਦਾ ਜਨਮ ਅਨਡਾਕੂਮੈਂਟਡ ਇਮੀਗ੍ਰੈਂਟਸ ਤੇ ਹੁੰਦਾ। ਮਤਲਬ ਇਹ ਆ ਕਿ ਉਹਨਾਂ ਦੇ ਦੋਵਾਂ ਮਾਤਾ ਤੇ ਪਿਤਾ ਦੇ ਵਿੱਚੋਂ ਇੱਕ ਕੋਲੇ ਵੀ ਅਮਰੀਕਾ ਦੀ ਸਿਟੀਜ਼ਨਸ਼ਿਪ ਹੈ ਨਹੀਂ, ਤਾਂ ਉਹਨਾਂ ਦੇ ਬੱਚਿਆਂ ਨੂੰ ਇਹ ਅਧਿਕਾਰ ਨਹੀਂ ਆ ਕਿ ਉਹਨਾਂ ਨੂੰ ਸਿਟੀਜ਼ਨਸ਼ਿਪ ਬਾਈ ਬਰਥ ਦਿੱਤੀ ਜਾਵੇ, ਪਰ ਕਿਹਾ ਜਾ ਰਿਹਾ ਕਿ ਗੈਰ ਸੰਵਿਧਾਨਿਕ। Federal Appeal Court Ninth Circuit ਨੇ ਇਹ ਕਿਹਾ ਕਿ ਰਾਸ਼ਟਰਪਤੀ ਟਰੰਪ ਦਾ order U S Constitution specially fourteenth Amendment ਨੂੰ ਵਾਇਲੇਟ ਕਰਦਾ ਹੈ, ਉਹਦੀ ਉਲੰਘਣਾ ਕਰਦਾ ਹੈ। ਜਿਹੜੀ ਕਿ ਫੋਰਟੀਨਥ ਅਮੈਂਡਮੈਂਟ ਕੀ ਆ ਕਿ ਜਿਹੜੇ ਬੱਚੇ ਦਾ ਵੀ ਅਮਰੀਕਾ ਦੀ ਧਰਤੀ ਦੇ ਉੱਤੇ ਜਨਮ ਹੋਇਆ ਆ, ਤਾਂ ਉਹਨੂੰ ਇਹ ਜਿਹੜੀ ਸਿਟੀਜ਼ਨਸ਼ਿਪ ਆ ਇਹ ਆਟੋਮੈਟਿਕਲੀ ਮਿਲਣੀ ਆ, ਉਹਨੂੰ ਰੋਕਿਆ ਨਹੀਂ ਜਾ ਸਕਦਾ ਤੇ ਨਾ ਉਹਨੂੰ ਇਸ ਗੱਲ ਤੋਂ ਰੋਕਿਆ ਜਾਣਾ ਚਾਹੀਦਾ ਆ। ਸੋ ਇਹ ਜਿਹੜਾ ਮਾਮਲਾ ਆ ਹੁਣ ਇਹ ਇੱਕ ਵਾਰੀ ਫੇਰ ਜਿਹੜਾ ਚਰਚਾ ਦੇ ਵਿੱਚ ਆ ਗਿਆ ਕਿ ਇਹਦਾ ਕੀ ਹੋ ਸਕਦਾ ਆ। ਜਿਹੜਾ ਇੱਕ ਇਹ ਕੋਰਟ ਨੇ ਇਹ ਵੀ ਕਿਹਾ ਕਿ ਜਿਹੜਾ ਨੇਸ਼ਨ ਵਾਈਡ ਬੈਨ ਆ, ਯਾਨੀ ਕਿ ਇੰਜੰਕਸ਼ਨ ਆ ਟਰੰਪ ਦੇ ਆਰਡਰ ਦੇ ਉੱਤੇ, ਉਹ ਜ਼ਰੂਰੀ ਆ ਕਿਉਂਕਿ ਸਾਰੀਆਂ ਸਟੇਟਸ ਨੂੰ ਪ੍ਰੋਟੈਕਟ ਕਰਨਾ ਚਾਹੀਦਾ ਹੈ ਸਾਰੇ ਕੁਝ ਦੇ ਵਿੱਚੋਂ, ਉਹਨਾਂ ਨੂੰ ਪ੍ਰੋਟੈਕਟ ਕਰਨਾ ਇਹਦੇ ਵਿੱਚੋਂ ਖਾਸ ਤੌਰ ਦੇ ਉੱਤੇ ਜ਼ਰੂਰੀ ਦੱਸਿਆ ਜਾ ਰਿਹਾ। ਜੇਕਰ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਹੀ ਪ੍ਰੋਟੈਕਟ ਕੀਤਾ ਜਾ ਸਕਦਾ, ਨਹੀਂ ਤਾਂ ਸਾਰੀਆਂ ਥਾਵਾਂ ਦੇ ਉੱਤੇ ਉਹਨਾਂ ਦੇ ਜਿਹੜੇ ਹੈਗੇ ਆ ਉਹਦੇ ਤੇ ਅਧਿਕਾਰ ਦੇ ਉੱਤੇ ਹਮਲਾ ਹੋ ਸਕਦਾ। ਦੋ ਇੱਕ ਦੇ ਨਾਲ ਜੱਜਾਂ ਦੇ ਵਿੱਚ ਸਪਲਿਟ ਸੀ। ਜਿਹੜੇ ਦੋ ਜੱਜ ਪ੍ਰੈਜ਼ੀਡੈਂਟ ਕਲਿੰਟਨ ਨੇ ਅਪੁਆਇੰਟ ਕੀਤੇ ਸੀ, ਉਹ ਇਸ ਗੱਲ ਦੇ ਨਾਲ ਸਹਿਮਤ ਹੋ ਗਏ ਕਿ ਡੋਨਲਡ ਟਰੰਪ ਦਾ ਜਿਹੜਾ ਹੁਕਮ ਆ, ਜਿਹੜਾ ਆਰਡਰ ਆ, ਇਹ ਗੈਰ ਸੰਵਿਧਾਨਿਕ ਆ। ਇੱਕ ਜੱਜ ਜਿਹਨੂੰ ਰਾਸ਼ਟਰਪਤੀ ਟਰੰਪ ਨੇ ਅਪਾਇੰਟ ਕੀਤਾ ਸੀ, ਉਹ ਇਸ ਗੱਲ ਦੇ ਨਾਲ ਅਸਹਿਮਤ ਹੋ ਗਏ, ਪਰ ਕਿਉਂਕਿ ਉਧਰ ਦੋ ਸੀ, ਉਹਨਾਂ ਦਾ ਫੈਸਲਾ ਹੋ ਗਿਆ। ਪਿੱਛੇ ਜੇ ਆਪਾਂ ਨੂੰ ਯਾਦ ਹੋਊਗਾ, ਸੁਪਰੀਮ ਕੋਰਟ ਨੇ ਇਹਦੇ ਵਿੱਚ ਸਟੈਪ ਇਨ ਕੀਤਾ ਸੀ, ਜਿੱਥੋਂ ਕਿ ਉਹਨਾਂ ਨੇ ਦੱਸਿਆ ਸੀ ਕਿ ਆਹ ਜਿਹੜਾ ਜਿਹੜਾ ਹੋਣਾ ਚਾਹੀਦਾ। ਸੋ ਜਿਹੜਾ ਹੁਣ ਕੋਰਟ ਆਰਡਰ ਨੇ ਇਹ ਕਿਹਾ ਹੈ, ਜੱਜ ਨੇ ਇਹ ਕਿਹਾ ਕਿ ਟਰੰਪ ਦੇ ਆਰਡਰ ਦੇ ਉੱਤੇ ਪਾਬੰਦੀ ਲਾਉਣੀ ਹੀ ਐਨਫ ਨਹੀਂ ਆ, ਕਿਉਂਕਿ ਜਿਹੜੀਆਂ ਫੈਮਲੀਜ਼ ਨੇ ਉਹ ਸਟੇਟਸ ਦੇ ਵਿੱਚ ਮੂਵ ਕਰਦੀਆਂ ਰਹਿੰਦੀਆਂ ਤੇ ਇਹਦੇ ਨਾਲ ਕਨਫਿਊਜ਼ਨ ਕ੍ਰੀਏਟ ਹੋ ਸਕਦੀ ਆ, ਹੋਰ ਕਈ ਲਾਸੂਟ ਵੀ ਇਹਦੇ ਉੱਤੇ ਆ ਸਕਦੇ ਆ ਤੇ ਇਹ ਦੁਬਾਰਾ ਫੇਰ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਜਾ ਸਕਦਾ ਹੈ। ਅਗਲੀ ਗੱਲਬਾਤ ਜਿਹੜੀ ਊਬਰ ਬਾਰੇ ਆ। ਊਬਰ ਨਵਾਂ ਫੀਚਰ ਐਡ ਕਰ ਰਹੀ ਹੈ ਅਮਰੀਕਾ ਦੇ ਵਿੱਚ, ਜਿਹਦੇ ਵਿੱਚ ਜਿਹੜੀਆਂ ਵੂਮਨ ਰਾਈਡਰਸ ਨੇ ਉਹ ਸਿਰਫ ਵੂਮਨ ਡਰਾਈਵਰ ਦੀ ਰਿਕੁਐਸਟ ਕਰ ਸਕਦੀ ਕਿ ਜੇਕਰ ਔਰਤ ਇੱਕ ਯਾਤਰੂ ਵਜੋਂ ਊਬਰ ਦੇ ਵਿੱਚ ਸਫ਼ਰ ਕਰਨਾ ਚਾਹੁੰਦੀ ਆ ਤਾਂ ਉਹ ਇਹ ਮੰਗ ਕਰ ਸਕਦੀ ਹੈ ਕਿ ਮੈਨੂੰ ਉਹ ਊਬਰ ਭੇਜੀ ਜਾਵੇ ਜਿਹਨੂੰ ਔਰਤ ਚਲਾਉਂਦੀ ਹੋਵੇ। ਦੂਜੇ ਪਾਸੇ ਜਿਹੜੀ ਔਰਤ ਡਰਾਈਵਰ ਕੋਲੇ ਇਹ ਆਪਸ਼ਨ ਆ ਕਿ ਔਰਤ ਡਰਾਈਵਰ ਜਿਹੜੀ ਊਬਰ ਚਲਾ ਰਹੀ ਹੈ, ਉਹਦੇ ਕੋਲ ਇਹ ਚੋਇਸ ਹੋਊਗੀ ਕਿ ਉਹ ਆਪਟ ਕਰ ਸਕਦੀ ਹੈ ਕਿ ਉਹ ਸਿਰਫ ਔਰਤ ਨੂੰ ਹੀ ਕਾਲ ਕਰੇ ਜਾਂ ਜਿਹੜੀ ਸਵਾਰੀ ਔਰਤ ਹੋਵੇ ਉਹਨੂੰ ਹੀ ਉਹ ਪਿਕ ਕਰੇ, ਦੂਜੀ ਨੂੰ ਛੱਡ ਦੇਵੇ। ਦੂਜਾ ਇਹਦਾ ਮਸਲਾ ਸੇਫਟੀ ਤੇ ਕੰਫਰਟ ਦਾ ਆ। ਇਸ ਜਿਹੜਾ ਸੇਫਟੀ ਕੰਸਰਨ ਆ, ਸਪੈਸ਼ਲੀ ਜਿਹੜੀਆਂ ਕਿੰਨੀਆਂ ਸੈਕਸ਼ੂਅਲ ਅਸੌਲਟ ਦੀਆਂ ਰਿਪੋਰਟ ਆਈਆਂ ਰਾਈਡ ਹੇਲਿੰਗ ਸਰਵਿਸਿਜ਼ ਦੇ ਵਿੱਚ, ਇਹਦੇ ਕਰਕੇ ਇਹ ਕੀਤਾ ਗਿਆ। ਤਿੰਨ ਸ਼ਹਿਰਾਂ ਦੇ ਵਿੱਚ ਪਾਇਲਟ ਲਾਂਚ ਕੀਤਾ ਗਿਆ, ਲਾਸ ਐਂਜਲਸ ਦੇ ਵਿੱਚ, ਸੈਨ ਫਰਾਂਸਿਸਕੋ ਦੇ ਵਿੱਚ ਤੇ ਡੈਟਰੋਇਟ ਦੇ ਵਿੱਚ। ਇਹਦੇ ਨਾਲ ਕੀ ਹੋਊਗਾ? ਰਾਈਡਰਸ ਦੇ ਜ਼ਿਆਦਾ ਕੰਟਰੋਲ ਹੋ ਜਾਊਗਾ, ਜਿਹੜੀਆਂ ਪ੍ਰੀ ਬੁੱਕ ਆ ਫੀਮੇਲ ਡਰਾਈਵਰਸ ਉੱਥੇ ਜ਼ਿਆਦਾ ਹੋ ਜਾਣਗੇ, ਉਹ ਆਪਣੀਆਂ ਪ੍ਰੈਫਰੈਂਸ ਸੈੱਟ ਕਰ ਸਕਦੀਆਂ। ਡਰਾਈਵਰ ਆਪਣੀ ਆਪਸ਼ਨ ਜਾਂ ਸੈਟਿੰਗ ਚੇਂਜ ਵੀ ਕਰ ਸਕਦੀ ਹੈ। ਇਹਦਾ ਮਤਲਬ ਇਹ ਨਹੀਂ ਕਿ ਜੇ ਔਰਤ ਡਰਾਈਵਰ ਨੇ ਚੇਂਜ ਕਰ ਲਿਆ ਕਿ ਮੈਨੂੰ ਔਰਤਾਂ ਹੀ ਚਾਹੀਦੀਆਂ ਜਿਹੜੀਆਂ ਸਵਾਰੀਆਂ ਹੋਣ, ਤਾਂ ਬਾਅਦ ਦੇ ਵਿੱਚ ਉਹ ਚੇਂਜ ਨਹੀਂ ਕਰ ਸਕਦੀ। ਮੰਨ ਲਓ ਉਹਨੂੰ ਔਰਤਾਂ ਸਵਾਰੀਆਂ ਨਹੀਂ ਮਿਲ ਰਹੀਆਂ ਤੇ ਉਹ ਫਿਰ ਕਹਿ ਸਕਦੀ ਹੈ ਕਿ ਮੈਨੂੰ ਜਿਹੜੇ ਮੇਲ ਮੈਂਬਰ ਆ ਉਹ ਵੀ ਮੈਂ ਲੈ ਸਕਦੀ ਹਾਂ। ਇਸੇ ਤਰ੍ਹਾਂ ਹੀ ਜਿਹੜੀ ਉਹ ਹੈਗੇ ਉਹ ਵੀ ਕੀਤਾ ਜਾ ਸਕਦਾ ਆ, ਜਿਹੜਾ ਆਪਸ਼ਨ ਆ ਐਨੀ ਡਰਾਈਵਰ ਤੇ ਸੈੱਟ ਵੀ ਕੀਤੀ ਜਾ ਸਕਦੀ ਹੈ। ਸੋ ਇਹ ਪਹਿਲੀ ਵਾਰੀ ਨਹੀਂ ਹੋਇਆ, ਬਹੁਤ ਸਾਰੇ ਦੇਸ਼ ਸਾਊਦੀ ਅਰੇਬੀਆ ਵਰਗੇ ਵੀਹ ਸੌ ਉੱਨੀ ਦੇ ਵਿੱਚ ਕਰ ਸਕਦੇ ਆ। ਛੋਟੀਆਂ ਜਿਹੜੀਆਂ ਕੰਪਨੀਆਂ ਨੇ ਜਿਵੇਂ ਹਰ ਰਾਈਡ ਆ ਜਾਂ ਜਸਟ ਹਰ ਰਾਈਡ ਸ਼ੇਅਰ ਆ, ਉਹ ਸਿਰਫ ਵੂਮਨ ਓਨਲੀ ਰਾਈਡਸ ਜਿਹੜੀਆਂ ਇੱਥੇ ਅਮਰੀਕਾ ਦੇ ਵਿੱਚ ਦਿੰਦੀਆਂ ਆ। ਲਿਫਟ ਦੇ ਵਿੱਚ ਵੀ ਇੱਕ ਇੱਦਾਂ ਦਾ ਹੀ ਫੀਚਰ ਆ ਜਿਹੜਾ ਵੂਮਨ ਪਲੱਸ ਕਨੈਕਟ ਦੋ ਹਜ਼ਾਰ ਤੇਈ ਦੇ ਵਿੱਚ ਲਾਂਚ ਕੀਤਾ ਗਿਆ ਸੀ। ਹੁਣ ਇਸ ਮਾਮਲੇ ਦੇ ਉੱਤੇ ਚਰਚਾ ਇਸ ਕਰਕੇ ਵੀ ਹੋ ਰਿਹਾ ਆ ਵੀ ਇਹ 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 ਮਤਲਬ ਕਿ ਇਸ ਕਿਸਮ ਦਾ ਇਹ ਪਾਰਟ ਆ, ਕਿਉਂਕਿ ਮਸਲਾ ਤਾਂ ਇਹ ਆ ਵੀ ਇਨਕਲੂਜਨ ਹੋਣਾ ਚਾਹੀਦਾ। ਇਨਕਲੂਜਨ ਦਾ ਮਤਲਬ ਇਹ ਆ ਕਿ ਔਰਤਾਂ ਬਰਾਬਰ ਨੇ ਤੇ ਸੁਸਾਇਟੀ ਦੇ ਵਿੱਚ ਸਾਰਾ ਕੁਝ ਬਰਾਬਰ ਕੀਤਾ ਜਾਵੇ, ਇਹਨਾਂ ਨੂੰ ਬਰਾਬਰ ਸਮਝਿਆ ਜਾਵੇ ਸਾਰਾ। ਇਹਦੇ ਨਾਲ ਇੱਕ ਸੈਗਰੀਗੇਸ਼ਨ ਹੋ ਰਹੀ ਆ, ਮਤਲਬ ਇੱਕ ਪਾਸੇ ਤਾਂ ਇਹ ਆ ਵੀ ਜਿਹੜੀ ਉਹਨਾਂ ਦੀ ਸੇਫਟੀ ਹੈ, ਸਿਕਿਉਰਿਟੀ ਹੈ, ਪਰ ਦੂਜੇ ਪਾਸੇ ਇਹ ਵੀ ਗੱਲ ਇਹਦੇ ਵਿੱਚੋਂ ਸਾਫ਼ ਤੌਰ ਦੇ ਉੱਤੇ ਦਿਸਦੀ ਹੈ ਕਿ ਮੇਲ ਡਰਾਈਵਰ ਦੇ ਨਾਲ ਔਰਤਾਂ ਅੱਜ ਵੀ ਅਮਰੀਕਾ ਵਰਗੇ ਦੇਸ਼ ਦੇ ਵਿੱਚ ਸੇਫ ਨਹੀਂ ਤੇ ਫਿਰ ਹੋਰ ਕਿੱਥੇ ਹੋ ਸਕਦੀ ਹੈ, ਕਿਉਂਕਿ ਘਟਨਾਵਾਂ ਪਿਛਲੇ ਸਮੇਂ ਦੇ ਵਿੱਚ ਵਾਪਰੀਆਂ ਵੀ ਆ ਤੇ ਉਹਨਾਂ ਨੂੰ ਰੋਕਣ ਦੇ ਲਈ ਜਿਹੜਾ ਅਮਰੀਕਾ ਇਹ ਕੰਮ ਕਰ ਰਿਹਾ ਹੈ, ਕਈ ਤਰ੍ਹਾਂ ਦੇ ਇਹਦੇ ਫਾਇਦੇ ਦੱਸੇ ਜਾ ਰਹੇ ਆ ਤੇ ਕਈ ਤਰ੍ਹਾਂ ਦੇ ਇਹਦੇ ਜਿਹੜੇ ਨੁਕਸਾਨ ਦੱਸੇ ਜਾ ਰਹੇ ਆ ਤੇ ਸਵਾਲ ਇਹਦੇ ਨਾਲ ਪੈਦਾ ਹੋ ਰਹੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।